ਨਹੀਂ, ਲਾਊ ਜੱਫਾ ਕਿ ਨਹੀਂ, ਰਾਜੂ ਭੱਜੂ ਕਿ ਨਹੀਂ? ਇਹ ਸਰੀ ਦਾ ਆ 30 ਸੈਕਿੰਡ, ਆ ਕਬੱਡੀ, ਆ ਜੱਫਾ।
ਦੀ ਉਹ ਸਰਜ਼ਮੀਨ ਵੱਲੇ ਕਬੱਡੀ, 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 ਕਬੱਡੀ।
ਸਮੇਂ ਫੇਰ ਕਬੱਡੀ ਦੇ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧ ਚੁੱਕਿਆ, ਅੱਗੇ ਵੱਲ ਵਧ ਚੁੱਕਿਆ ਹਮਜ਼ਾ ਗੁੱਜਰ, ਹਮਜ਼ਾ ਗੁੱਜਰ ਤੇ ਗੁਰਪ੍ਰੀਤ, ਗੁਰਪ੍ਰੀਤ ਤੇ ਹਮਜ਼ਾ ਗੁੱਜਰ, ਪੰਜਾਬ ਟਾਈਗਰ ਨਨਕਾਣਾ ਸਾਹਿਬ ਤੇ ਆਜ਼ਾਦ ਪੰਜਾਬ ਕੇਸਰੀ ਵਿਦੇਸ਼ਾ ਸਾਹਿਬ। ਬਹੁਤ ਸਵਾਦ ਕਬੱਡੀ ਦਾ।
ਕਾਮਯਾਬ ਹੁੰਦਾ ਹੋਇਆ। ਅਗਲੀ ਰੇਡ ਇਸ ਸਮੇਂ ਸੁਰ ਸਿੰਘ ਵਾਲੇ ਅੰਬੇ ਦੀ ਹੈ। ਰਵੀ ਸ਼ੇਰ ਸਿੰਘ ਦਾ ਪੁੱਤਰ ਹੈ, ਦੁਨੀਆ ਦੇ ਵਿੱਚ ਜਿੱਤਣ ਵਾਲਾ ਕਬੱਡੀ ਖਿਡਾਰੀ। ਆਹ ਕਾਲਾ ਸਿੰਘ ਵਾਲਾ ਕੋਸ਼ਿਸ਼ ਕਰਦਾ ਹੋਇਆ। ਆਹ ਲੋਕੀ ਅੱਡੀਆਂ ਚੁੱਕ ਚੁੱਕ ਵੇਂਹਦੇ, ਕੌਣ ਅੰਬੇ ਨੂੰ ਲੱਗੂ? ਸ਼ੀਲੂ ਨਹੀਂ ਹਰਿਆਣੇ ਦਾ ਜਾਂ ਹਾਕਮ ਵਾਲੀਆ ਜੱਗੂ। ਧਰਮਪੁਰੇ ਕੁਲਵਿੰਦਰ ਨਾਲ ਟਾਵੇਂ ਟਾਵੇਂ ਖਿੰਦ। ਆ ਬੱਲੇ ਬੱਲੇ ਸੰਨੀ, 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 ਸੰਨੀ ਕਾਲਾ ਸਿੰਘਾਂ ਵਾਲਾ ਇੱਕ ਹੀ ਜ਼ੋਰ ਨਾਲ ਜੱਫੇ ਦੀ ਕੋਸ਼ਿਸ਼ ਕਰਦਾ ਹੋਇਆ। ਮਾਰ ਕਦੇ ਨਹੀਂ ਖਾਂਦੇ ਸੋਹਣੀਏ ਝੰਡੇ ਮੰਗੀ ਦੇ ਚੇਲੇ। ਕਾਲੇ ਸਿੰਘਾਂ ਦਾ ਸੰਨੀ ਰਕਾਨੇ ਆ ਲੁੱਟੀ ਜਾਂਦਾ ਮੇਲੇ।
ਸੈਕਿੰਡ ਵੀ ਜਿਹੜੇ ਉਹ ਗਾਲਬ ਕਲਾਂ ਦੇ ਵਿੱਚ ਹੋਂਦ ਦੇ ਵਿੱਚ ਆਏ ਸੀ, ਉਹ ਵੀ ਗੱਲ ਹੋਈ, ਪਰ ਫੇਰ ਅੰਬਾ ਆ ਗਿਆ ਸਰੀ ਵਾਲਿਓ। ਇਸ ਸਮੇਂ ਅਰਸ਼ ਹੈ ਬਰਸਾਲਪੁਰੀਆ, ਅਰਸ਼ ਵੀ ਦੂਸਰੇ ਪਾਸੇ, ਅੰਬਾ ਤੇ ਅਰਸ਼, ਅੰਬਾ ਤੇ ਅਰਸ਼, ਆਜ਼ਾਦ ਪੰਜਾਬ ਕੇਸਰੀ, ਪੰਜਾਬ ਟਾਈਗਰ ਨਨਕਾਣਾ ਸਾਹਿਬ, ਲਾਲਾ, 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 ਲਾਲਾ ਹੋ ਗਈ। ਬੰਨੀ ਦੇ ਹਿੱਸੇ ਜੁੜ ਗਿਆ। ਉਧਰ ਦੇਖਿਓ ਵੀ ਫੇਰ ਥਾਪੀ ਵੱਜ ਗਈ ਹੈ। ਮੌਸਮ ਦੇ ਵਿੱਚ ਵੀ ਜਦ ਹਲਕੇ ਹਲਕੀ ਪੱਛੋਂ ਦੀ ਪੌਣ ਦਾ ਬੁੱਲਾ ਵਗਦਾ ਨਾ, ਤੇ ਏਸੀ ਜਿੰਨੀ ਠੰਡ ਆਉਂਦੀ ਆ। ਉਹ ਰਾਜੂ ਦੀ ਟੱਕਰ ਕਿਹਦੇ ਨਾਲ ਹੋਊ? ਟੱਕਰੂ ਜੱਗੂ ਹਾਕਮ ਵਾਲੀਆ ਕਿ ਨਹੀਂ? ਲਾਊ ਜੱਫਾ ਕਿ ਨਹੀਂ? ਰਾਜੂ ਭੱਜੂ ਕਿ ਨਹੀਂ? ਇਹ ਸਰੀ ਦਾ ਆ 30 ਸੈਕਿੰਡ, ਆ ਕਬੱਡੀ, ਆ ਜੱਫਾ, ਆ ਕਬੱਡੀ, ਆ ਜੱਫਾ ਤੇ ਨੰਬਰ ਰਾਜੂ ਨੇ ਆਪਣੀ ਖੇਡ ਕਲੱਬ ਦੇ ਹਿੱਸੇ। ਗੁਰਪ੍ਰੀਤ ਬੁਰਜ ਹਰੀ ਵਾਲਾ ਖੇਡ ਮੈਦਾਨ ਦੇ ਵਿੱਚ ਹੈ। ਦੂਸਰੇ ਪਾਸੇ ਹਾਕਮ ਕਬੱਡੀ ਦਾ ਰੈਂਬੋ ਜਾਫੀ ਇਸ ਸਮੇਂ। ਕੋਈ ਕਹਿੰਦਾ ਜੱਫਾ ਲਾ ਗਿਆ ਤੇ ਕੋਈ ਕਹਿੰਦਾ ਹਜੇ ਤਾਂ ਤੀਰ, ਹਲੇ ਤਾਂ ਤੀਰ, ਹਲੇ ਤਾਂ ਤੀਰ ਕਮਾਨ ਦੇ ਵਿੱਚ ਆ। ਵੱਜ ਗਈ ਥਾਪੀ, ਵੱਜ ਗਈ ਥਾਪੀ, ਉਂਗਲ ਤਾਂ ਖੜ੍ਹੀ ਸੀ ਤੇ ਖੜ੍ਹੀ ਰਹੂ ਜੱਟ ਦੀ।
ਕਮਜ਼ੋਰ ਕਾਲੇ, ਜਿਗਰਾ ਵੱਡਾ ਚਾਹੀਦਾ, ਅੰਬੇ ਦਾ ਜਿਗਰਾ ਵੱਡਾ ਹੈ, ਖੇਡ ਕਬੱਡੀ ਵੱਡੀ ਹੈ, ਪ੍ਰਦਰਸ਼ਨ ਬਹੁਤ ਵਧੀਆ। 23 ਸਾਲ ਦੀ ਉਮਰ 'ਚ ਮੁੰਡਾ ਕਰਦਾ ਕਮਾਲਾਂ। ਆ ਬੱਲੇ ਬੱਲੇ ਹੋਈ ਪਈ। ਮਾਣਕੀ ਵਾਲਾ ਗੋਪੀ ਕਹਿੰਦਾ ਮੈਂ ਕਰਦਾ ਦੋ ਹੱਥ। ਆ ਬਹਿ ਜਾ ਬਹਿ ਜਾ ਕਰਾਉਣ ਵਾਲੇ ਕਬੱਡੀ ਖਿਡਾਰੀ, ਇੱਕ ਮਾਲਵੇ ਦੀ ਧਰਤੀ, ਦੂਸਰਾ ਮਾਝਾ। ਬਹਿ ਜਾ ਬਹਿ ਜਾ ਹੁੰਦੀ ਹੋਈ ਪੰਜਾਬ ਦੀ ਉਹ ਸਰਜ਼ਮੀਨ ਵੱਲੇ। ਕਬੱਡੀ, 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 ਕਬੱਡੀ।
ਕਿ ਇਬਨ ਦਾ ਅਵਤਾਰ ਵੀ ਯਾਰੋ ਸੱਚੀਆਂ ਗੱਲਾਂ ਕਹਿੰਦਾ, ਨਹੀਂ ਲੱਭਣਾ ਹਰਜੀਤ ਗਵਾਚਾ ਸੀ ਜੋ ਬਾਜੇ ਖਾਨੇ ਇੱਕ ਕੇ ਜੜ ਜੜ ਕੇ। ਅਮਨਿੰਦਰ ਸ਼ੇਰਗਿੱਲ ਨਿੱਕਾ ਨਕੋਦਰੀਆ, ਬਲਵੀਰ ਬੈਂਸ ਜੀ ਉਹਨਾਂ ਦਾ ਵੀ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਕੌਣ? ਚਿੱਤਪਾਲ ਹੈ, ਇਹ ਜਲੰਧਰ ਵਾਲਾ ਹੈ, ਇਹ ਨਕੋਦਰ ਕਾਲਾ ਸੰਘਿਆਂ ਦੇ ਏਰੀਏ ਦਾ। ਉਧਰ ਸਰਗੋਧੇ ਵਾਲਾ, ਸਰਗੋਧੇ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ, ਆ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ ਮੁੰਡਾ। ਆਹ ਦੇਖਦੇ ਵੀ ਸ਼ਹਿਬਾਜ਼ ਬੰਦੇਸ਼ੇ ਨੂੰ ਮਾਣ ਹੈ ਰਾਜਪੂਤ ਦੀ ਕਬੱਡੀ ਦੇ ਉੱਪਰ ਵਾਲਾ ਬੰਦਾ ਦੇਖਦੇ ਵੀ ਕਰਦਾ ਕਮਾਲਾਂ। ਤੇਰਾ ਨਕੋਦਰ ਸ਼ਹਿਰ ਮਹਾਨ ਕੁੜੇ, ਦੁਆਬੇ ਦੀ ਜਿੰਦ ਜਾਨ ਕੁੜੇ, ਉੱਥੇ ਵਸਦਾ ਯਾਰ ਸੰਘੇੜਾ ਨਹੀਂ, ਉਹਨੇ ਮਾਰਿਆ ਕਪੂਰਥਲੇ ਨੂੰ ਗੇੜਾ ਨਹੀਂ, ਦਿਲ ਕੱਢ ਕੇ ਲੈ ਗਿਆ ਮੇਰਾ ਨਹੀਂ, ਆਹ ਨਾਲ ਹਾਸਿਆਂ ਤੇ ਮੁਸਕਾਨ ਕੁੜੇ, ਤੇਰਾ ਨਕੋਦਰ ਸ਼ਹਿਰ ਮਹਾਨ ਕੁੜੇ। ਆਹ ਛਾਲ ਮਾਰੀ ਮੁੰਡੇ ਨੇ, ਇਹ ਨਕੋਦਰ ਮਸੀਹਾਂ ਸ਼ਾਹਕੋਟ ਦਾ ਏਰੀਆ ਹੈ। ਪੰਜ ਜੋੜ
ਮਿਸ਼ਨ ਸ਼ਹਿਰ ਦੇ ਵਿੱਚ ਹੋਣਾ 19 ਜੁਲਾਈ GTA kabaddi club ਦੇ ਲਈ ਫੇਰ ਕਬੱਡੀ ਅੰਟਾਰੀਓ ਜਾਵੇਗੀ, ਪਰ ਇਸ ਸਮੇਂ ਕਬੱਡੀ ਰਾਜੂ ਦੀ ਆ। ਸੈਮੀ ਫਾਈਨਲ ਆ, ਸੈਮੀ ਫਾਈਨਲ ਮੈਚ ਕੋਟਲੇ ਭੜੀ ਵਾਲੇ ਰਾਜੂ ਦੀ ਪਈ ਹੋਈ ਕਬੱਡੀ ਦੇ ਉੱਪਰ ਕੀਤੀ ਕੋਸ਼ਿਸ਼, ਕੀਤੀ ਕੋਸ਼ਿਸ਼ ਤੇ ਨੰਬਰ ਪੰਜਾਬ ਟਾਈਗਰ ਨਨਕਾਣਾ ਸਾਹਿਬ ਦੀ ਟੀਮ ਦੇ ਹਿੱਸੇ ਜੁੜ ਗਿਆ। 16 ਤਰੀਕ ਅਗਸਤ ਦੀ ਕੈਲਗਰੀ ਦੀ 17 ਤਰੀਕ ਐਡਮਿੰਟਨ ਦੇ ਕਬੱਡੀ ਕੱਪ ਦੀ ਹੋਣੀ ਹੈ।
ਇਹ ਆ ਬੱਲਾ ਫਿਰ
ਬਾਈ ਸੋਢੀ ਹੋਰੀ ਤੇ ਜੱਗੇ ਬਾਈ ਦੀ ਸੱਦਾ ਦੇ ਰਿਹਾ, ਪਰ ਉਹ ਗੱਲ ਹੋਵੇਗੀ ਆਉਣ ਵਾਲੇ ਸਮੇਂ ਦੇ ਵਿੱਚ। ਅੱਜ ਜੁੜੀਏ ਇਸ ਖੇਡ ਮੈਦਾਨ ਦੇ ਨਾਲ। ਆਹ ਦੇਖਿਓ ਵੀ ਫੇਰ ਮੁੰਡਾ ਲੱਤੀ ਲੱਗ ਗਿਆ। ਗੁਰੂ ਹੈ ਇਥੋਪੀਆ ਤੇ ਮਲਕ ਮੀਆਮੀਨ ਦੀ ਕਬੱਡੀ। ਦਰਸ਼ਕ ਵੀਰਿਓ ਲਾਓ ਅੰਦਾਜ਼ਾ, ਮਾਰੋ ਤਾੜੀ, ਕਿਹਦੇ ਹਿੱਸੇ ਮਾਰੋਗੇ? ਇਹ ਗੁਰੂ ਹੈ। ਇਧਰ ਪਿੱਛੇ ਆਵਾਜ਼ ਆਈ, ਕੋਈ ਕਹਿੰਦਾ ਦੱਬ ਲਿਆ, ਕਹਿੰਦੇ ਕੋਈ ਕਹਿੰਦਾ ਭੱਜ ਗਿਆ। ਮੈਂ ਕਿਹਾ ਵੀ ਲੱਕ ਫੜਿਆ ਨਾ ਤਾਂ ਧਾਵੀ ਭੱਜਣਾ 99.99% ਮਾਨ ਜੱਟਪੁਰੇ ਵਾਲਿਆ, ਉਹ ਨੰਬਰ ਜਾਫੀਆਂ ਦੇ ਹਿੱਸੇ ਜੁੜਦਾ ਹੈ। ਕਾਗਜ਼ ਭਿੱਜਿਆ ਤਾਂ ਸਮਝੋ ਗਿਆ ਕੰਮੋ, ਅਮਲੀ ਨਿਭਾਇਆ ਤਾਂ ਸਮਝੋ ਗਿਆ ਕੰਮੋ, ਤੇ ਲੱਕ ਫੜਾਇਆ ਤਾਂ ਸਮਝੋ ਗਿਆ ਕੰਮੋ।
ਲਓ ਇਧਰਲੇ ਪਾਸੇ ਰੇਡ, ਇਧਰ ਖੇਡ।
ਆ ਦੋ ਦੋ ਕੌਡੀਆਂ ਪਾ ਦੇ, ਮਾਣ ਕਰਦੇ ਆ ਰਾਜ ਬਦਲੀ ਹੁਣੀ, ਸਾਡੇ ਵੀਰ ਆਸ਼ੂ ਕਿਲਾ ਰਾਏਪੁਰ ਹੁਣੀ ਤੇ ਨਾਲ ਅਮਨੇ ਹੁਣੀ, ਸੁਖੇ ਹੁਣੀ, ਨਾਲ ਦੀਪ ਢਿੱਲੋਂ ਹੁਣੀ, ਮਾਣ ਕਰਦੇ ਇਸ ਗੱਭਰੂ ਦੇ। ਲਓ ਖੇਡ ਮੈਦਾਨ ਦੇ ਵਿੱਚ ਆਇਆ ਕਹਿੰਦੇ ਅਰਸ਼ ਮਹਿਤੋਤ ਬਰਸਾਲਪੁਰੀ ਹੈ। ਥੋੜੀ ਰੈਸਟ ਤੋਂ ਬਾਅਦ ਫੇਰ ਕੈਨੇਡਾ ਦੇ ਖੇਡ ਮੈਦਾਨਾਂ ਵਿੱਚ ਆਇਆ, ਪਰ ਰਵੀ ਸ਼ੇਰ ਸਿੰਘ ਦਾ ਪੁੱਤ ਲਾਲਾ ਮਾਰਦਾ ਮੇਰੇ ਵੀਰੋ, ਪੁਆਇੰਟ ਆਪਣੀ ਟੀਮ ਦੇ ਜੋੜ ਗਿਆ।
ਇਹ ਚਿੱਤਪਾਲਾ ਚਿੱਟੀ ਵਾਲਾ ਲੈ ਵੀ ਰਾਜਪੂਤ ਵੇਖ ਦੋ ਹੱਥ ਕਰਕੇ ਮੈਚ ਦੇ ਮੱਲਾ ਪਲ ਕੁਝ ਕੀ ਬਾਕੀ ਆ, ਮੈਚ ਦੇ ਪਲ ਕੁਝ ਕੀ ਬਾਕੀ ਆ। ਪਰ ਵੇਖੀਏ ਪੁਆਇੰਟ, ਇਸ਼ਾਰਾ ਕਰੋ ਜੀ ਪੁਆਇੰਟ ਕਿਹਦਾ? ਪੁਆਇੰਟ ਨੌਜਵਾਨ ਦਾ। ਕੋਟਲੇ ਭੜੀ ਵਾਲੇ ਰਾਜੂ ਨੇ ਧਾਵਾ ਬੋਲ ਦਿੱਤਾ। ਪੱਤੋ ਵਾਲੇ ਸੁੱਖ ਬਰਾੜ ਹੋਣਾ ਦਾ ਮੇਲਾ ਖੇਡਿਆ ਜਾ ਰਿਹਾ ਤੇ ਹਮਜ਼ਾ ਗੁੱਜਰ ਇਸ ਵੇਲੇ ਇੱਕ ਜ਼ੋਰ ਦੇ ਨਾਲ ਕੋਟਲੇ ਭੜੀ ਵਾਲੇ ਨੂੰ ਜੱਫਾ, ਉਧਰ ਪਰਨੇ ਘੁੰਮ ਕੇ ਦੁਨੀਆ ਲੈ ਰਹੀ ਨੰਦ। ਇਹ ਕੋਟਲੇ ਭੜੀ ਵਾਲਾ, ਇਹ ਕੋਟਲੇ ਭੜੀ ਵਾਲਾ ਪੁਆਇੰਟ ਆਜ਼ਾਦ ਪੰਜਾਬ ਕੇਸਰੀ ਆਪਣੀ ਟੀਮ ਦੇ ਵਾਲਾ। ਇੱਕ ਕੜੀ ਤੇ ਤਿਆਰ ਵਿਚਕਾਰ ਦੇ ਸਿੰਘ is king Barsalpuri Arsh ਤਿਆਰ ਆ। ਗੋਪੀ ਵਾਲਾ ਕੌਣ? ਇਹ ਕਹਿੰਦੇ ਕਾਲੂ ਉਹਨਾਂ ਦਾ ਪੇਂਡੂ ਆ।
ਵਾਹ ਉਹ ਸੋਹਣੀ
ਇਹ ਮੰਗੀ ਦਾ
ਕਿ ਮਾਰ ਬਣੇ ਨਹੀਂ ਖਾਂਦੇ ਸੋਹਣੀਏ ਚੇਲੇ। ਵਾਹ ਉਹ ਸੋਹਣੇ, ਇਹ ਕਹਿੰਦੇ
ਲੱਗਦੇ ਆ ਸਾਹਿਬੇ ਕਮਾਲ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਬਾਕੀ ਸਿੱਖੀ ਬਰਕਰਾਰ ਆ। ਪਰ ਕੌਣ ਆ ਕਿ ਮਾੜੀ ਜੱਟ ਦੀ ਹਿੰਡ ਕੁੜੇ, ਇਹਦਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ। ਮੁੰਡੇ ਫੈਨ ਨੇ ਤੁਹਾਡੇ ਸ਼ਹਿਰਾਂ ਦੇ। ਇਹ ਹੱਕ ਮਾਰਿਆ, ਇਹ ਜੱਗੂ ਪੂਰਨ ਸਿੰਘ ਥਿੰਦ ਦਾ ਪੋਤਰਾ ਹੁਣ ਕਰੂ ਕਮਾਲ।
ਵਾਹ ਉਹ ਸੋਹਣੇ, ਦੋਨੇ ਖਿਡਾਰੀ ਮਾਲਵੇ ਦੇ ਚੋਟੀ ਦੇ ਖਿਡਾਰੀ ਅੱਜ ਦੇ ਟਾਈਮ ਦਾ। ਵਾਹ ਉਹ ਜੱਗੂ, ਵਾਹ ਉਹ ਸੋਹਣੇ।